ਨੀ ਮੈਂ ਪਾਣੀ ਭਰਨੀਆਂ ਪਤਣੋਂ, ਭੈੜੇ ਨੈਣ, ਉਹ ਭੈੜੇ ਨੈਣ ਨਾ ਰਹਿੰਦੇ ਤੱਕਣੋਂ, ਅੱਲਾ ਜਾਣੇ ਓਏ ਅੱਲਾ ਜਾਣੇ ਤੇ ਯਾਰ ਨਾ ਜਾਣੇ, ਮੇਰਾ ਢੋਲ ਮੈਡਾ ਢੋਲ ਜਵਾਨੀਆਂ ਮਾਣੇ। ਸੋ ਇਸ ਕਰਕੇ ਮੈਨੂੰ ਤਾਂ ਮੇਰਾ ਤਾਂ ਪੈਸ਼ਨ ਹੈਗਾ ਅਤੇ ਮੇਰੀ ਤਾਂ ਰੂਹ ਦੀ ਖੁਰਾਕ ਸੰਗੀਤ ਹੈਗਾ। ਸੋ ਅੱਛਾ ਲੱਗਦਾ ਇਹੋ ਜਿਹੀਆਂ ਥਾਵਾਂ 'ਤੇ ਆ ਕੇ। ਸਾਡਾ ਵਕਤ ਸੀ, ਅਸੀਂ ਆਪ ਤੋਂ ਸੀਨੀਅਰਸ ਨੂੰ ਸੁਣਿਆ, ਮਾਂ ਸੁਰਿੰਦਰ ਕੌਰ ਨੂੰ ਸੁਣਿਆ, ਸਤਸੰਗ ਮਸਤਾਨਾ ਨੂੰ ਸੁਣਿਆ, ਲਾਲ ਚੰਦ ਜਮਲਾ ਜੰਟ ਹੋਰਾਂ ਨੂੰ ਸੁਣਿਆ ਅਤੇ ਹੋਰ ਵੱਡੇ ਫਨਕਾਰਾਂ ਨੂੰ ਸੁਣਿਆ, ਮਾਣਿਆ। ਦਾ ਯੰਗਸਟਰਸ ਕੁਛ ਹੋਰ ਤਰ੍ਹਾਂ ਦੇ ਰਿਲਿਕਸ ਆਪਦੇ ਢੰਗ ਨਾਲ ਉਹਨਾਂ ਨੂੰ ਪਰੋਂਦਾ ਹੈਗਾ ਅਤੇ ਹਿਪ ਹੌਪ ਕਰਦਾ, ਰੈਪ ਕਰਦਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Daily Post Punjab Haryana Himachal ਤੇ ਮੈਂ ਤੁਹਾਡੇ ਨਾਲ ਸੁਖ ਸਿੱਧੂ। ਅੱਜ ਸਾਡੇ ਨਾਲ ਮੌਜੂਦ ਨੇ ਜਿਨ੍ਹਾਂ ਨੂੰ ਕਿਸੇ ਇੰਟਰੋਡਕਸ਼ਨ ਦੀ ਜ਼ਰੂਰਤ ਨਹੀਂ। ਮੈਂ ਗੱਲ ਕਰ ਰਹੀ ਹਾਂ ਪੰਮੀ ਬਾਈ ਦੀ। ਤੁਹਾਡਾ ਸਵਾਗਤ ਹੈ sir Daily Post Punjab Haryana Himachal ਤੇ।
Thank you very much, ਬਹੁਤ ਬਹੁਤ ਮਿਹਰਬਾਨੀ।
ਸਰ, ਅਸੀਂ ਸ਼ੁਰੂਆਤ ਕਰਾਂਗੇ ਤੁਹਾਡੇ ਕਿਸੇ ਗਾਣੇ ਤੋਂ। ਪਲੀਜ਼ ਸਾਡੀ ਆਡੀਅੰਸ ਲਈ ਤੁਹਾਡਾ ਕੋਈ ਪਸੰਦੀਦਾ ਗਾਣਾ ਹੋ ਜੇ ਜਿਹੜਾ ਤੁਹਾਡੇ ਦਿਲ ਦੇ।
ਮੇਰੇ ਤਾਂ ਸਾਰੇ ਮਾਂ ਨੂੰ ਤਾਂ ਸਾਰੇ ਪੁੱਤ ਪਿਆਰੇ ਹੁੰਦੇ ਨੇ। ਹੈਂ, ਸੋ ਮੈਂ ਜ਼ਰੂਰ
ਜੀ ਸਰ,
ਨੀ ਮੈਂ ਪਾਣੀ ਨੀ ਮੈਂ ਪਾਣੀ ਭਰਨੀਆਂ ਪਤਣੋਂ, ਭੈੜੇ ਨੈਣ ਉਹ ਭੈੜੇ ਨੈਣ ਨਾ ਰਹਿੰਦੇ ਤੱਕਣੋਂ, ਅੱਲਾ ਜਾਣੇ ਓਏ ਅੱਲਾ ਜਾਣੇ ਤੇ ਯਾਰ ਨਾ ਜਾਣੇ, ਮੇਰਾ ਢੋਲ ਮੈਡਾ ਢੋਲ ਜਵਾਨੀਆਂ ਮਾਣੇ।
ਮਜ਼ਾ ਆ ਗਿਆ ਸੁਣ ਕੇ ਨਾ। ਜੀ ਜੀ ਸੁਣਨਾ ਚਾਹੁੰਦੇ ਸੀ ਅਸੀਂ ਇਹੀ। ਸਰ, ਤੁਸੀਂ ਆਉਣ ਵਾਲੇ ਜੋ ਜਨਰੇਸ਼ਨ ਆ ਉਹਨਾਂ ਨੂੰ Music ਬਾਰੇ ਕੋਈ ਖਾਸ ਸੰਦੇਸ਼ ਦੇਣਾ ਚਾਹੋ, ਜਿਵੇਂ ਆਪਣੀ Music ਨੂੰ ਲੈ ਕੇ ਚੱਲ ਰਿਹਾ ਸੀ ਸਭ ਗੱਲਬਾਤ?
ਦੇਖੋ, ਅੱਜ ਜਿਹੜਾ ਇੱਥੇ ਇਵੈਂਟ ਹੋ ਰਿਹਾ ਉਹ ਆਈ ਪੀ ਆਰ ਐਸ ਅਤੇ ਡੋਲਬੀ ਇਹਨਾਂ ਦਾ ਕੰਬਾਈਨਡ ਵਰਜਨ ਸੀ ਅਤੇ ਬੜੀ ਉਹਦੇ 'ਚ ਲੋਕਾਂ ਨੂੰ, ਬਡਿੰਗ ਆਰਟਿਸਟ ਨੂੰ, ਲਿਰਿਕਸ ਰਾਈਟਰਸ ਨੂੰ, ਕੰਪੋਜ਼ਰਸ ਨੂੰ ਬਹੁਤ ਕੁਛ ਜਾਣਨ ਲਈ ਮੌਕਾ ਮਿਲਿਆ ਹੈਗਾ। ਅੱਛੀ ਗੱਲ ਹੈਗੀ ਹੈ, ਇਸ ਤਰ੍ਹਾਂ ਦੇ ਕਨ ਜਿਹੜੇ ਹੈਗੇ ਨੇ ਸੈਮੀਨਾਰਸ ਵੱਖ-ਵੱਖ ਪੰਜਾਬ ਦੇ ਜ਼ਿਲ੍ਹਿਆਂ ਦੇ ਵਿੱਚ ਵੀ ਹੋਣੇ ਚਾਹੀਦੇ ਨੇ। ਅਤੇ ਬਾਕੀ ਸੰਗੀਤ ਹੈਗਾ ਸਾਡੇ ਰੂਹਾਂ ਦੀ ਖੁਰਾਕ ਹੈਗੀ ਹੈ ਅਤੇ ਜਿਹੜਾ ਬੰਦਾ ਵੀ ਸੰਗੀਤ ਨਾਲ ਜੁੜਿਆ ਉਹ ਸੰਗੀਤ ਦੀ ਮੈਡੀਟੇਸ਼ਨ ਕਰਦਾ, ਪਹਿਲਾਂ ਤਾਂ ਬਿਮਾਰ ਹੀ ਨਹੀਂ ਹੁੰਦਾ ਹੈਂ ਅਤੇ ਉਹਨੂੰ ਕੋਈ ਦਵਾਈ ਲੈਣ ਦੀ ਲੋੜ ਨਹੀਂ ਪੈਂਦੀ। ਸੋ ਇਸ ਕਰਕੇ ਮੈਨੂੰ ਤਾਂ ਮੇਰਾ ਤਾਂ ਪੈਸ਼ਨ ਹੈਗਾ ਅਤੇ ਮੇਰੀ ਤਾਂ ਰੂਹ ਦੀ ਖੁਰਾਕ ਸੰਗੀਤ ਹੈਗਾ। ਸੋ ਅੱਛਾ ਲੱਗਦਾ ਇਹੋ ਜਿਹੀਆਂ ਥਾਵਾਂ 'ਤੇ ਆ ਕੇ।
ਸਰ, ਟਾਈਮ ਬਦਲਦੇ ਟਾਈਮ ਨਾਲ Music 'ਚ ਕੀ ਬਦਲਿਆ ਜਾਂ ਆਰਟਿਸਟ ਦੇ ਸਟਾਈਲ 'ਚ ਕੀ ਡਿਫਰੈਂਸ ਆਇਆ?
ਦੇਖੋ, ਨਵੀਆਂ ਨਵੀਆਂ ਇਨਵੈਂਸ਼ਨਸ ਆਉਂਦੀਆਂ ਹੀ ਰਹਿੰਦੀਆਂ ਨੇ। ਅੱਜ ਦਾ ਯੰਗਸਟਰਸ ਕੁਛ ਹੋਰ ਤਰ੍ਹਾਂ ਦੇ ਰਿਲਿਕਸ ਉਹਦੇ ਜਿਹੜੇ ਨੇ ਆਪਦੇ ਢੰਗ ਨਾਲ ਉਹਨਾਂ ਨੂੰ ਪਰੋਂਦਾ ਹੈਗਾ ਅਤੇ ਹਿਪ ਹੌਪ ਕਰਦਾ, ਰੈਪ ਕਰਦਾ। ਅਤੇ ਸਾਡਾ ਵਕਤ ਸੀ, ਅਸੀਂ ਆਪ ਤੋਂ ਸੀਨੀਅਰਸ ਨੂੰ ਸੁਣਿਆ, ਮਾਂ ਸੁਰਿੰਦਰ ਕੌਰ ਨੂੰ ਸੁਣਿਆ, ਸਤਸੰਗ ਮਸਤਾਨਾ ਨੂੰ ਸੁਣਿਆ, ਲਾਲ ਚੰਦ ਜਮਲਾ ਜੰਟ ਹੋਰਾਂ ਨੂੰ ਸੁਣਿਆ ਅਤੇ ਹੋਰ ਵੱਡੇ ਫਨਕਾਰਾਂ ਨੂੰ ਸੁਣਿਆ, ਮਾਣਿਆ। ਅਤੇ ਉਸ ਤੋਂ ਮਗਰੋਂ ਫਿਰ ਇੱਕ ਹੋਰ ਦੌਰ ਆਇਆ, ਉਹਨਾਂ ਲੋਕਾਂ ਨੂੰ ਮਾਣਿਆ। ਫਿਰ ਅਸੀਂ ਆਏ ਅਤੇ ਅਸੀਂ ਆਪਦੇ ਢੰਗ ਨਾਲ ਉਹਦੇ 'ਚ ਨਵੀਂ ਇਨਵੈਂਸ਼ਨਸ। ਮੇਰੀ ਇਨਵੈਂਸ਼ਨ ਤਾਂ ਇਹੀ ਸੀ ਕਿ ਮੈਂ ਆਪਦੇ ਪੰਜਾਬ ਦੇ ਲੋਕ ਸੰਗੀਤ ਦੇ ਨਾਲ ਜਿਹੜੀਆਂ ਵਿਧਾਵਾਂ ਜੁੜੀਆਂ ਹੋਈਆਂ ਨੇ, ਕਿ ਆਪਦਾ ਲੋਕ ਸੰਗੀਤ ਦੇ ਨਾਲ ਆਪਦੇ ਲੋਕ ਨਾਚ ਅਤੇ ਆਪਦਾ ਲੋਕ ਪਹਿਰਾਵਾ ਅਤੇ ਆਪਦੇ ਲੋਕ ਸਾਜ਼, ਮੈਂ ਇਹਨਾਂ ਨੂੰ ਇਕੱਠਿਆ ਕਰਕੇ ਕਲੱਬ ਕਰ ਦਿੱਤਾ। ਕਲੱਬ ਕਰਕੇ ਮੈਂ ਇਹਨਾਂ ਦੀ ਪਰਫੋਰਮੈਂਸ ਕਰਦਾ ਰਿਹਾ। Basically I am the performer ਅਤੇ ਉਹ ਮੈਂ ਇੰਜੋਏ ਕੀਤਾ ਅਤੇ ਹੁਣ ਸਟਿਲ ਇੰਜੋਏ ਕਰ ਰਿਹਾ। ਅਤੇ ਕਮਿੰਗ ਨਾਈਨਥ ਮਾਰਚ ਨੂੰ ਇੱਕ ਨਵਾਂ ਫੋਕ Music ਦਾ ਟਰੈਕ ਗੁਰਮੀਤ ਬਾਬਾ ਜੀ ਦੀ ਬੇਟੀ ਗਲੋਰੀ ਬਾਬਾ ਦੇ ਨਾਲ ਆ ਰਿਹਾ, ਸੋ ਤੁਸੀਂ ਇੰਜੋਏ ਕਰੋਗੇ I think.
ਜ਼ਰੂਰ ਸਰ, ਜ਼ਰੂਰ ਜੀ। ਇਹ ਸਾਡੇ ਨਾਲ ਮੌਜੂਦ ਸੀ ਪੰਮੀ ਬਾਈ। ਇਹੋ ਜਿਹੀਆਂ ਹੋਰ ਅਪਡੇਟਸ ਲਈ ਤੁਸੀਂ ਦੇਖਦੇ ਰਹੋ Daily Post Punjab Haryana Himachal.